ਬਠਿੰਡਾ ਜ਼ਿਲ੍ਹਾ ਦੇ ਅੱਜ ਅਸੀਂ ਇੱਕ ਅਜਿਹੇ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਨਸ਼ੇ ਦੇ ਇਸ ਵਗ ਰਹੇ ਦਰਿਆ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਤਾਂ ਇਸ ਟਾਈਮ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਾਈ ਜੀ ਰਘਵੀਰ ਸਿੰਘ ਹੈਗਾ।
ਰਘਵੀਰ ਜੀ, ਅੱਜ ਜਿਹੜਾ ਤੁਸੀਂ ਇਕੱਠ ਕਰਿਆ, ਕੀ ਮਾਮਲਾ ਕੀ ਹੈ?
ਇਹ ਮਾਮਲਾ ਬਾਈ ਜੀ ਨਸ਼ੇ ਦਾ ਮਾਮਲਾ ਮੇਨ ਤਾਂ, ਜਿਹਨੂੰ ਆਪਾਂ ਮੰਨ ਕੇ ਚੱਲੋ ਹੁਣ ਚਿੱਟਾ ਕਹਿ ਦਿੰਦੇ ਹਾਂ, ਚਿੱਟਾ ਹੈਰੋਇਨ ਕਹਿ ਦਿੰਦੇ ਹੈਗੇ। ਤੇ ਪਿੰਡ ਦੇ ਵਿੱਚ ਹੁਣ ਕਾਫੀ ਵਾਰੀ ਇਸ ਚੀਜ਼ ਦਾ ਵਿਰੋਧ ਹੋ ਗਿਆ। ਪਿੰਡ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਵੀ ਉਹਨੂੰ ਉਂਗਲ ਲਾਤੀ। ਜੇ ਮੰਨ ਕੇ ਚੱਲੋ ਕਿ 10 ਬੰਦਿਆਂ ਨੇ ਇਕੱਠੇ ਹੋ ਕੇ ਉਹਦੇ ਖਿਲਾਫ ਕਹਿਤਾ ਵੀ ਬਾਈ ਇਹਨੂੰ ਲੈ ਕੇ ਜਾਓ, ਬਾਈ ਇਹ ਨਸ਼ਾ ਵੇਚਦਾ, ਉਹ ਕੋਈ ਬੰਦੇ ਹੈਗੇ ਆ, ਉਹ ਉਹਨਾਂ ਨੂੰ ਪਿੱਛੇ ਜਾ ਕੇ ਲਿਆਉਂਦੇ ਆ Police ਦੇ ਵਿੱਚ। ਮਾੜਾ ਮੋਟਾ ਉਹਨਾਂ ਦਾ ਰਸੂਖ ਵੀ ਹੈਗਾ। ਠੀਕ ਹੈ ਜੀ। ਉਹ ਉਹਦੇ ਰਸੂਖ ਦਾ ਮੰਨ ਕੇ ਚਲੋ ਗਲਤ ਫਾਇਦਾ ਉਠਾਉਣ ਦੇ ਮਾਰੇ ਉਹਨਾਂ ਨੂੰ ਛੁਡਾ ਲਿਆਉਂਦੇ ਆ। ਉਹ ਜੋ ਪਿੰਡ 'ਚ ਵਿਰੋਧ ਹੁੰਦਾ ਹੈ, ਹੁਣ ਪਿੰਡ ਦੇ ਵਿੱਚ ਜਿਹੜਾ ਆਮ ਵਰਗ ਦਾ ਬੰਦਾ ਉਹ ਕਹਿੰਦਾ ਯਾਰ ਆਪਾਂ ਯਾਰ ਰਸੂਖਦਾਰ ਬੰਦਿਆਂ ਨਾਲ ਲੜ ਕੇ ਕੀ ਲੈਣਾ, ਆਪਾਂ ਇਹਨਾਂ ਨਾਲ ਪੂਰੇ ਨਹੀਂ ਆ ਸਕਦੇ, ਆਪਾਂ ਆਪਦੀ ਕਮਾ ਕੇ ਖਾਣੀ ਹੈ। ਠੀਕ ਹੈ ਜੀ। ਜਦੋਂ ਹੁਣ ਪਿਛਲੇ ਮੰਨ ਕੇ ਚੱਲੋ ਆਪਾਂ 2 ਮਹੀਨਿਆਂ 'ਚ ਦੇਖੀਏ ਤਾਂ ਲਗਭਗ 12-13 ਮੌਤਾਂ ਜਿਹੜੀਆਂ ਕਿ 12 ਸਾਲ ਤੋਂ ਲੈ ਕੇ 22 ਸਾਲ ਦੇ ਵਿੱਚ ਵਿੱਚ ਹੋਈਆਂ, ਜਵਾਨ ਮੁੰਡੇ ਕਹਿ ਸਕਦੇ ਹਾਂ ਆਪਾਂ, ਗੱਭਰੂ, ਉਹਨਾਂ ਦੀਆਂ ਮੌਤਾਂ ਹੋਈਆਂ ਗਈਆਂ। ਉਹਨਾਂ ਦੀਆਂ ਮੌਤਾਂ ਹੋਣ ਦੇ ਨਾਂ ਤੇ ਜਿਹੜੀਆਂ ਹੁਣ ਪੁੱਤਾਂ ਦੀਆਂ ਮਾਵਾਂ, ਪੁੱਤਾਂ ਦੇ ਪਿਓ ਆ, ਜਿਨ੍ਹਾਂ ਨੇ ਸੁੱਖ ਲੈਣਾ ਸੀਗਾ ਵੀ ਸਾਡੇ ਜਵਾਕ ਭਾਈ ਗੱਭਰੂ ਹੋ ਗਏ, ਹੁਣ ਸਾਨੂੰ ਕਮਾ ਕੇ ਖਵਾਉਣਗੇ ਇਹ, ਹੁਣ ਉਹ ਵਿਚਾਰੇ ਮੰਨ ਕੇ ਚਲੋ ਰੁਲਦੇ ਫਿਰਦੇ ਆ।
ਇੱਕ ਇੱਕ ਮੁੰਡਾ ਸੀਗਾ।
ਠੀਕ ਹੈ ਜੀ। ਇੱਕ ਇੱਕ ਮੁੰਡਾ ਸੀ ਘਰੇ।
ਨਸ਼ਾ ਵਿਕਦਾ, ਤੁਸੀਂ Police ਨੂੰ ਇਤਲਾਹ ਦਿੱਤੀ ਕਦੇ?
Police ਨੂੰ ਬਹੁਤ ਵਾਰੀ ਇਤਲਾਹ ਗਈ ਹੈ ਬਾਈ ਜੀ। Police ਆਪ ਵੀ ਆਉਂਦੀ ਹੈ ਪਿੰਡ 'ਚ, ਪਿੰਡ 'ਚ ਆਉਂਦੀ ਹੈ। Police ਵਾਲੇ ਕੀ ਕਰਦੇ ਆ, Police ਵਾਲੇ ਪਹਿਲਾਂ ਹੀ ਆਪਦਾ ਨੰਬਰ ਦੇ ਜਾਂਦੇ ਹੈਗੇ, ਜਿਵੇਂ ਕੋਈ ਮੰਨ ਕੇ ਚੱਲੋ ਕਾਂਸਟੇਬਲ ਆ ਗਿਆ, ਹੈੱਡ ਕਾਂਸਟੇਬਲ ਆ ਗਿਆ, ਜਾਂ ਕੋਈ ASI rank ਦਾ ਬੰਦਾ ਆ ਗਿਆ। ਠੀਕ ਹੈ। ਇਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ ਪਿੰਡ 'ਚ ਵੀ ਬਈ ਫਲਾਨਾ ਪਿੰਡ ਫਲਾਨੇ ASI ਨੂੰ ਦਿੱਤਾ ਹੈਗਾ, ਉਹ ਆਪਦਾ ਕੋਈ 10 ਰੁਪਏ ਲੈ ਕੇ ਮੁੜ ਜਾਂਦਾ ਹੈ। ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਜਦੋਂ ਕੋਈ ਤਾਂ ਤੋਂ ਆਉਣਗੇ ਤੈਨੂੰ ਮੈਂ ਫੋਨ ਮਾਰ ਦੂੰਗਾ, ਤੂੰ ਆਪਦਾ ਕੰਮ ਕਰੀ ਚੱਲ। ਠੀਕ ਹੈ। ਜਦੋਂ ਸਖਤਾਈ, ਆਪਾਂ ਨੂੰ ਵੀ ਪਤਾ ਜਦੋਂ ਕੋਈ ਕਿਸੇ ਵੀ ਕੰਮ ਦੀ ਸਖਤਾਈ ਹੁੰਦੀ ਹੈ, ਇਹ 2-3 ਦਿਨ ਹੀ ਰਹਿੰਦੀ ਹੈਗੀ, ਕਿਸੇ ਪਾਸੇ ਲਾ ਲਓ। ਠੀਕ ਹੈ। ਜਦੋਂ ਆਪਾਂ ਮੰਨ ਕੇ ਚੱਲੋ ਕਿਸੇ ਪਾਸੇ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਯਾਰ ਅੱਜ ਤਾਂ Police ਬਈ ਬਹੁਤ ਸਖਤ ਹੋਈ ਖੜੀ ਹੈ, ਚਲਾਨ ਕੱਟੀ ਜਾਂਦੀ ਹੈ ਦੜਾ ਦੜ, ਉਹ ਚਲਾਨ 1-2 ਦਿਨਾਂ ਵਾਸਤੇ ਹੀ ਹੁੰਦੇ ਹੈ। ਐਵੇਂ ਜੇਕਰ ਨਸ਼ੇ ਦੀ ਸਖਤਾਈ ਹੈ, ਇਹ ਵੀ ਕੋਈ 1-2 ਦੋ ਹੁੰਦੀ ਹੈਗੀ ਦਿਨਾਂ ਵਾਸਤੇ।
ਕੀ ਮੰਗ ਕੀ ਕਰਦੇ ਹੋ?
ਮੰਗ ਬਾਈ ਜੀ ਹੁਣ ਆਹੀ ਹੈ ਵੀ ਮੰਨ ਕੇ ਚੱਲੋ ਜੇ ਥੋੜ੍ਹਾ ਜਿਹਾ ਕੋਈ Police ਦੇ ਦਿਲ ਦੇ ਵਿੱਚ ਕੋਈ ਰਹਿਮ ਹੈਗਾ ਲੋਕਾਂ ਦੇ ਜਵਾਕਾਂ ਪ੍ਰਤੀ, ਤਾਂ Police ਠੱਲ ਪਾ ਸਕਦੀ ਹੈ, ਠੱਲ ਪਾ ਸਕਦੀ ਹੈ। ਮੰਨ ਕੇ ਚੱਲੋ ਵੀ ਪਰਚਾ ਸਟਰੋਂਗ ਬਣਾਵੇ ਬੰਦੇ ਤੇ, ਠੀਕ ਹੈ, ਤੇ ਹਰਾਮ ਦਾ ਜਿਹੜਾ ਖਾਂਦੇ ਆ ਉਹ ਆਪਦੇ ਮਨ ਤੇ ਹੱਥ ਰੱਖ ਕੇ, ਠੀਕ ਹੈ, ਤੇ ਜਿਹੜੇ ਡਿਊਟੀ ਲੈਂਦੇ ਸਮੇਂ ਸਹੁੰ ਪਾਉਂਦੇ ਆ ਵੀ ਮੈਂ ਆਪਦੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਊਂਗਾ, ਉਹ ਯਾਦ ਕਰਨ, ਯਾਦ ਕਰਨ ਆਪਦੇ ਜਵਾਕਾਂ ਪ੍ਰਤੀ ਯਾਦ ਕਰਨ ਵੀ ਬਾਈ ਕੱਲ੍ਹ ਨੂੰ ਮੇਰੇ ਜਵਾਕ ਤੇ ਵੀ ਐਂ ਹੋ ਸਕਦੀ ਹੈ, ਤੇ ਮੈਂ ਮੰਨ ਕੇ ਚੱਲੋ ਵੀ ਕਿਸੇ ਦੇ ਜਵਾਕ ਖਰਾਬ ਕਰ ਰਿਹਾ। ਉਹ ਜਦੋਂ ਮੰਨ ਕੇ ਚੱਲੋ ਕੋਈ ਪਰਮਾਤਮਾ ਵੱਲੋਂ, ਅਕਾਲ ਪੁਰਖ ਵੱਲੋਂ ਮਨ ਦੇ ਵਿੱਚ ਦਇਆ ਆਊਗੀ, ਤਾਂ ਮੰਨ ਕੇ ਚੱਲੋ ਵੀ ਉਹ ਠੱਲ ਪੈ ਸਕਦੀ ਹੈ।
ਅੱਜ ਇੱਥੇ ਕੌਣ ਆ ਰਿਹਾ ਤੁਹਾਡੇ?
DSP madam ਆ ਰਹੇ ਹੈ, ਠੀਕ ਹੈ ਜੀ, DSP ਕੋਈ ਹੋਣਗੇ ਦਿਹਾਤੀ, ਉਹਨਾਂ ਕੋਲੇ ਕੱਲ੍ਹ ਇਕੱਠ ਰੱਖਿਆ ਸੀਗਾ, ਉੱਥੇ ਕੋਈ ਪਿੰਡ ਦੇ ਲੋਕਾਂ ਦੀ ਬਹਿਸਬਾਜ਼ੀ ਹੋ ਜੀ। ਉਹ ਫਿਰ ਪਿੰਡ ਦੇ ਲੋਕਾਂ ਨੇ ਬੇਨਤੀ ਕੀਤੀ ਮੈਡਮ ਨੂੰ ਵੀ ਭਾਈ ਤੁਸੀਂ ਪਿੰਡ ਆਓ, ਪਿੰਡ ਆ ਕੇ ਸਾਡੀਆਂ ਮਸਲਾ ਹੱਲ ਸੁਣੋ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪਿੰਡ ਮੈਡਮ ਕੋਲੇ ਸਾਰੀ Report ਜਾਂਦੀ ਹੈਗੀ ਟੋਟਲ। ਜੇ ਮੰਨ ਕੇ ਚੱਲੋ ਦਿਹਾਤੀ ਉਹ ਲਾਏ ਹੈਗੇ DSP, ਠੀਕ ਹੈ, ਤਾਂ ਉਹਨਾਂ ਕੋਲੇ ਸਾਰੀ Report ਜਾਂਦੀ ਹੈ ਬਾਈ ਵੀ ਆਹ ਮੰਨ ਕੇ ਚੱਲੋ ਨਸ਼ਾ ਵਿਕ ਰਿਹਾ ਜਾਂ ਕੀ ਹੈ ਕੀ ਹੈ। Police ਨੂੰ ਹਰ ਇੱਕ ਗੱਲ ਦਾ ਪਤਾ ਹੁੰਦਾ ਵੀ ਕਿੱਥੇ ਮੰਨ ਕੇ ਚੱਲੋ ਵੀ ਕੀ ਹੋ ਰਿਹਾ ਕੀ ਹੋ ਰਿਹਾ। ਪਿੰਡ 'ਚ ਟੌਟ ਵੀ ਹੁੰਦੇ ਆ, ਇਹਨਾਂ ਦੇ ਆਪਦੇ ਟੌਟ ਵੀ ਛੱਡੇ ਹੁੰਦੇ ਆ, ਠੀਕ ਹੈ, ਹਰ ਇੱਕ ਚੀਜ਼ ਦੀ Report ਜਾਂਦੀ ਹੈਗੀ, ਠੀਕ ਹੈ। ਚਲੋ ਜਦੋਂ ਲੋਕਾਂ ਦਾ ਵੈਰ ਵਿਰੋਧ ਵੱਧ ਗਿਆ, ਉਹ ਕਹਿੰਦੇ ਪਿੰਡ ਗੇੜਾ ਮਾਰ ਆਵਾਂਗੇ, ਲੋਕਾਂ ਦੀਆਂ ਅੱਖਾਂ ਠੰਡੀਆਂ ਹੋ ਜਾਣਗੀਆਂ। ਹੁਣ ਅੱਖਾਂ ਠੰਡੀਆਂ ਕਰਨ ਆ ਰਹੇ ਆ।
ਕੀ ਨਾਮ ਕੀ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਮੰਗਾ ਸਿੰਘ ਮੇਰਾ ਨਾਮ ਹੈ, ਪਿੰਡ ਜੱਸੀ ਬਾਗ ਵਾਲੀ।
ਅੱਜ ਇਕੱਠ ਕਰਿਆ, ਕੀ ਕਾਰਨ?
ਅੱਜ ਇਕੱਠ ਨਸ਼ੇ ਦੇ ਵਿਰੋਧਤਾ ਬਾਰੇ ਕਰਿਆ। ਬਹੁਤ ਜ਼ਿਆਦਾ ਨਸ਼ਾ ਮੇਰੇ ਪਿੰਡ ਦੇ ਵਿੱਚ ਵਿਕ ਰਿਹਾ। ਚਿੱਟਾ ਗੋਲੀਆਂ ਜਿਹੜੀਆਂ ਮੰਨ ਲਓ ਜੈਕਡੋਲ ਗੋਲੀਆਂ, ਇਹ ਗੋਲੀਆਂ, ਬਰੂਫਨ ਗੋਲੀਆਂ ਜੋ ਸਰਕਾਰ ਦੇ ਰਹੀ ਆ, ਇਹਨਾਂ ਨੂੰ ਘੋਲ ਕੇ ਟੀਕੇ ਲਾ ਰਹੇ ਆ। ਘੱਟ ਤੋਂ ਘੱਟ 20 ਮੌਤਾਂ ਹੋ ਗਈਆਂ ਮੇਰੇ ਪਿੰਡ ਦੇ ਵਿੱਚ ਨੌਜਵਾਨ ਮੁੰਡਿਆਂ ਦੀਆਂ। ਇਹ ਕੋਈ ਵੀ ਬੰਦਾ ਫੜਿਆ ਜਾਂਦਾ ਤਾਂ ਇੱਥੋਂ ਦੇ ਜਿਹੜੇ ਮੋਹਤਬਾਰ ਬੰਦੇ ਆ, ਉਹ ਛਡਵਾ ਲਿਆਉਂਦੇ ਆ।
Police ਨੂੰ ਕਦੇ ਕੋਈ ਇਤਲਾਹ ਕਰੀ?
ਬਹੁਤ ਵਾਰੀ Police ਨੂੰ ਕੀ ਨਹੀਂ ਪਤਾ ਹੁੰਦਾ। Police ਮੇਰੇ ਪਿੰਡ ਦੇ ਵਿੱਚ ਚੌਂਕੀ ਹੈ, ਮੈਨੂੰ ਪਥਰਾਲਾ ਚੌਂਕੀ ਲੱਗਦੀ ਹੈ ਤੇ Police ਨੂੰ ਇੱਥੇ ਇੱਕ ਇੱਕ ਬੰਦੇ ਦਾ ਪਤਾ। Police ਕਿਹੜਾ ਬਾਹਰੋਂ ਆਈ ਹੈ? ਇੱਥੋਂ ਆਪਣੇ ਪਿੰਡਾਂ ਦੇ ਮੁੰਡੇ ਹੀ Police 'ਚ ਲੱਗੇ ਆ ਬਈ, ਕੋਈ ਬਾਹਰੋਂ ਆ ਕੇ ਤਾਂ ਭਰਤੀ ਨਹੀਂ ਹੋਏ। ਇੱਥੋਂ ਸਭ ਕੁਝ ਜਾਣਦੇ ਆ। ਇੱਕ ਇੱਕ ਬੰਦੇ ਦੀ Report ਆ ਉਹਨਾਂ ਕੋਲੇ, ਉਹਨਾਂ ਕੋਲੇ ਲਿਸਟਾਂ ਪਈਆਂ। ਜੇ ਨਾ ਲਿਸਟਾਂ ਪਈਆਂ ਹੋਣ ਤਾਂ ਜਿਹੜਾ ਇੰਚਾਰਜ ਆਪਣੇ ਨਾਲ ਗੱਲ ਕਰ ਲੇ ਵੀ ਆਹ ਬੰਦੇ ਨਸ਼ਾ ਵੇਚਦੇ ਆ, ਸਾਡੇ ਕੋਲੇ ਪਤਾ ਨਹੀਂ, ਨਾ ਨਹੀਂ ਪਤਾ, ਜਾਂ ਉਹ ਥਾਣੇ ਨਹੀਂ ਗਏ ਜਾਂ ਉਹਨਾਂ ਤੇ ਪਰਚਾ ਨਹੀਂ ਪਿਆ। ਜਿਹੜੇ ਬੰਦੇ ਨਸ਼ਾ ਵੇਚਦੇ ਆ, ਹਾਂ ਜਿਨ੍ਹਾਂ ਦੇ ਉੱਤੇ ਮੋਹਤਵਾਰ ਬੰਦੇ ਦੇ ਸਿਰ ਤੇ ਹੱਥ ਹੈ, ਉਹ ਵੇਚੀ ਜਾਂਦੇ ਬਈ।
ਕੀ ਨਾਮ ਕੀ ਹੈ?
ਅਮਰੀਕ ਸਿੰਘ ਹੈ ਜੀ।
ਅਮਰੀਕ ਜੀ, ਅੱਜ ਇਕੱਠ ਕਰਿਆ, ਕੀ ਵਜ੍ਹਾ ਕੀ ਇਕੱਠ ਕਰਨ ਦੀ?
ਇਹ ਨਸ਼ੇ ਦੇ ਖਿਲਾਫ ਹੀ ਹੈ ਜੀ। ਨਸ਼ਾ ਸਾਡੇ ਪਿੰਡ 'ਚ ਬਹੁਤ ਆ ਜੀ।
ਉੱਚੀ ਬੋਲੋ।
ਜਿਹੜੀਆਂ ਗੋਲੀਆਂ, ਬਰੂਫਨ, ਜੈਕਡੋਲ, ਸਿਗਨੇਚਰ, ਚਿੱਟਾ ਖੰਡ ਵਾਂਗੂ ਵਿਕੀ ਜਾਂਦਾ, ਜਿੱਥੋਂ ਮਰਜ਼ੀ ਲੈ ਲਓ, ਘਰ ਘਰ ਬਲੈਕ ਹੀ ਹੋਏ, ਘਰ ਘਰ ਖਾਣ ਵਾਲੇ ਹੋਏ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ?
ਮੌਤਾਂ 15-20 ਮੌਤਾਂ ਹੋ ਗਈਆਂ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਆਨੇ ਵੀ ਸਾਡਾ ਸਾਥ ਦਿੱਤਾ ਜਾਵੇ ਤੇ ਅਸੀਂ ਤੁਹਾਡਾ ਸਾਥ ਦਿੰਦੇ ਹਾਂ ਤੇ ਨਸ਼ਾ ਬੰਦ ਹੋ।
ਅੱਜ ਜਨਤਕ ਇਕੱਠ ਦੇ ਵਿੱਚ ਕੌਣ ਆ ਰਿਹਾ Police ਅਧਿਕਾਰੀ?
ਅੱਜ ਮੈਡਮ DSP ਸਾਹਿਬ ਆ ਰਹੇ ਆ। ਕੱਲ੍ਹ ਅਸੀਂ ਗਏ ਸੀਗੇ, ਉਹਨਾਂ ਨੇ ਸਾਨੂੰ ਮੌਕੇ 'ਤੇ ਆਖਿਆ ਵੀ ਅਸੀਂ ਤੁਹਾਡੇ ਕੱਲ੍ਹ ਨੂੰ ਪਿੰਡ ਆਉਣੇ ਆ, ਪਿੰਡ ਆ ਕੇ ਅਸੀਂ ਮੌਕਾ ਵੇਖਦੇ ਹਾਂ, ਕਾਰਵਾਈ ਕਰਾਂਗੇ।
ਤਾਂ ਇਸੇ ਹੀ ਪਿੰਡ ਦੇ ਕੁਝ ਹੋਰ ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਇਕੱਠ ਕਰਿਆ, ਕੀ ਵਜ੍ਹਾ ਕਿਉਂ ਇਕੱਠ ਕਰਨ ਦੀ? ਉੱਚੀ ਬੋਲਿਓ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ
ਸੋ ਅੱਜ ਜੋ ਜੱਸੀ ਬਾਗਵਾਲੀ ਵਿਖੇ ਇਹ ਜੋ ਨਸ਼ਿਆਂ ਦੇ ਖਿਲਾਫ ਸੈਮੀਨਾਰ ਰੱਖਿਆ ਗਿਆ ਹੈ, ਇਹ ਸਾਰਾ ਹੀ ਨਗਰ ਇਕੱਠਾ ਹੋ ਕੇ ਜੋ ਅੱਜ ਪਰਿਵਾਰ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਬੈਠੇ ਹਾਂ, ਜੋ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ 12 ਸਾਲ ਤੋਂ ਲੈ ਕੇ 25 ਸਾਲ ਦੇ ਜੋ ਨੌਜਵਾਨ ਹਨ, ਉਹ ਇਸ ਨਸ਼ੇ ਦੇ ਦਲਦਲ ਵਿੱਚ ਫਸ ਕੇ ਆਪਣੀ ਜਾਨ ਗਵਾ ਚੁੱਕੇ ਹਨ।
ਉੱਚੀ ਬੋਲੋ।
ਆ ਜੋ ਮਾਤਾਵਾਂ, ਬੀਬੀਆਂ, ਭੈਣਾਂ ਖੜੀਆਂ ਹਨ, ਇਹਨਾਂ ਦੇ ਘਰ ਸਾਰਿਆਂ ਦੇ ਸੁਣਿਓ ਕਿ ਜਿਨ੍ਹਾਂ ਨੂੰ ਬੱਚਿਆਂ ਦੇ ਉੱਤੇ ਆਸ ਸੀ, ਉਹ ਇਹ ਨਸ਼ੇ ਦੇ ਵਿੱਚ ਗਲਤਾਨ ਹੋ ਕੇ ਆਪਣੀ ਜਾਨ ਨੂੰ ਗਵਾ ਚੁੱਕੇ। ਅੱਜ ਸਾਰਾ ਹੀ ਪਰਿਵਾਰ ਜਿਹੜਾ ਨਗਰ ਆ, ਪਰਿਵਾਰ ਰੂਪ ਦੇ ਵਿੱਚ ਇਕੱਠੇ ਹੋ ਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਸਰਕਾਰ ਚਾਹਵੇ ਤਾਂ ਇਹ ਕੁਝ ਦਿਨਾਂ ਦੇ ਵਿੱਚ ਹੀ ਬੰਦ ਹੋ ਸਕਦਾ, ਕਿਉਂਕਿ ਸਰਕਾਰ ਦੀ ਢਿੱਲ ਵਰਤੀ ਆ ਜਾਂ ਪ੍ਰਸ਼ਾਸਨ ਦੀ ਅਣਗਹਿਲੀ ਆ। ਵੀ ਇਹ ਚਾਹੁੰਦੇ ਆ ਵੀ ਜਿਹੜਾ ਬੰਦਾ ਕੋਈ ਨਸ਼ਾ ਵੇਚਦਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨੂੰ ਫੜ ਕੇ ਸਜ਼ਾ ਦਿੱਤੀ ਜਾਵੇ, ਇਹ ਨਸ਼ੇ ਨੂੰ ਬੰਦ ਕੀਤਾ ਜਾਵੇ, ਕਿਉਂਕਿ ਦੇਖੋ Punjab ਦੀ ਨੌਜਵਾਨੀ ਦਾ ਇਸ ਵੇਲੇ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ। ਇੱਕ ਇੱਕ ਨੌਜਵਾਨ ਹਨ, ਉਹ ਵੀ ਨਸ਼ੇ ਦੇ ਵਿੱਚ ਗਲਤਾਨ ਹੋ ਕੇ ਆਪਣੀ ਜਾਨਾਂ ਗਵਾਈ ਜਾਂਦੇ ਹਨ। ਇੱਥੋਂ 20 ਮੌਤਾਂ ਹੋ ਚੁੱਕੀਆਂ ਜਿਹੜੇ 12 ਸਾਲ ਤੋਂ ਲੈ ਕੇ 25 ਸਾਲ ਦੀ ਉਮਰ ਤੱਕ ਦੇ ਹਨ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕਰਕੇ ਨਸ਼ਿਆਂ ਦੇ ਖਿਲਾਫ ਜਿਹੜਾ ਐਕਸ਼ਨ ਲਿੱਤਾ ਜਾਵੇ।
ਸੁਨੀਤਾ ਰਾਣੀ।
ਕਿਹੜਾ ਪਿੰਡ ਆ?
ਜੱਸੀ ਬਾਗ ਵਾਲੀ।
ਅੱਜ ਇਕੱਠ ਕਰਿਆ, ਕੀ ਕਰਨਾ?
ਆ ਬੱਚਿਆਂ ਦੇ ਵਾਸਤੇ ਕਰਿਆ ਵੀ ਨਸ਼ਾ ਵੱਧ ਵਿਕਦਾ ਸਾਡੇ ਜੱਸੀ ਪਿੰਡ 'ਚ, ਤੇ ਬੱਚਿਆਂ ਦੀ ਹਾਲਤ ਦੇਖ ਲਓ ਆ ਕੇ ਕੀ ਹੋਈ ਪਈ ਆ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਬੱਚੇ ਚਾਹੀਦੇ ਆ। ਸਾਡੇ ਬੱਚਿਆਂ ਦੀ ਜ਼ਿੰਦਗੀ ਬਣਾਓ। ਵੋਟਾਂ ਲੈ ਕੇ ਜਹਾਜ਼ ਚੜ ਜਾਂਦੀ ਹੈ ਸਰਕਾਰ, ਸਾਡੀ ਕੋਈ ਨਹੀਂ ਸੁਣਾਈ ਲੈਂਦੀ। ਸਾਡੇ ਪੜੇ 13 13 14 14 ਸਾਲ ਦੇ ਬੱਚੇ ਨਸ਼ੇ ਕਰੀ ਜਾਂਦੇ ਆ ਕਿ ਹਾਲਤ ਤਾਂ ਦੇਖੋ ਬੱਚਿਆਂ ਦੀ।
ਕੀ ਮੰਗ ਕਰਦੇ ਹੋ?
ਉਹਨਾਂ ਦੀ ਮਾਰੋ, ਨਸ਼ੇ ਬੰਦ ਹੋਣੇ ਚਾਹੀਦੇ ਆ। ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ?
ਮੌਤਾਂ ਤਾਂ ਕੋਈ ਗਿਣਤੀ ਗਿਣਤੀ ਆ ਬਾਈ, ਕੋਈ ਹਾਲ ਹੀ ਨਹੀਂ।
ਹਰ ਰੋਜ਼, ਹਰ ਰੋਜ਼ ਮਰਦਾ।
ਹਾਂ, ਰੋਜ਼ ਟੀਕੇ, ਨਸ਼ਾ, ਤੇ ਅਸੀਂ ਕਮਾਈ ਕਿੱਥੋਂ ਲਈਏ?
ਨੌਜਵਾਨ ਬੱਚਾ ਮਰਦਾ ਹਰ ਰੋਜ਼।
ਇੰਨੀ ਕਮਾਈ ਹੈ ਨਹੀਂ। ਐਤਕੀ ਤਾਂ ਨਰਮਾ ਵੀ ਨਹੀਂ ਹੋਗਾ, ਅਸੀਂ ਢਿੱਡ ਕਿੱਥੋਂ ਪਾਲਾਂਗੇ ਜਵਾਕਾਂ ਦਾ? ਹੈ ਇੱਕ ਇੱਕ ਬੱਚਾ ਉਹ ਸਾਡੇ ਨਸ਼ਿਆਂ ਨੇ ਗਾਲ ਰੱਖਿਆ। ਤੇ ਨਸ਼ਾ ਤੁਸੀਂ ਆ ਕੇ ਸਾਡੇ ਜੱਸੀ ਪਿੰਡ ਪੜਤਾਲ ਕਰੋ, ਕੀ ਹਾਲ ਹੈ ਕੀ ਨਾ। ਸਾਡੇ ਨੌਜਵਾਨ ਬੱਚੇ ਸਾਰੇ ਬਰਬਾਦ ਹੋਏ ਪਏ ਆ। ਸਾਡੀ ਕੋਈ ਨਹੀਂ ਸੁਣਾਈ ਲੈਂਦੀ, ਨਾ ਕੋਈ ਸਰਕਾਰ ਸੁਣਾਈ ਲਵੇ, ਨਾ ਕੋਈ ਸਾਡੀ Police ਲਵੇ ਸੁਣਾਈ। ਸਾਡਾ ਬੁਰਾ ਹਾਲ ਹੋਇਆ ਪਿਆ ਬੁੜੀਆਂ ਦਾ।
ਨਾ ਕੋਈ ਮੈਂਬਰ ਸਰਪੰਚ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਕੱਠ ਕਰਿਆ?
ਅਸੀਂ ਨਸ਼ਾ ਬਾਰੇ ਕਹਿਣਾ ਚਾਹੁੰਦੇ ਆ ਜੀ ਜੱਸੀ ਦੇ ਵਿੱਚੋਂ ਨਸ਼ੇ ਬੰਦ ਹੋਣੇ ਚਾਹੀਦੇ ਆ ਜੀ।
ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਬਣਾਓ।
ਕਿੰਨਾ ਕੁ ਵਿਕ ਰਹੇ ਆ?
ਬਹੁਤ ਜ਼ਿਆਦਾ ਵਿਕ ਰਹੇ ਆ ਜੀ, ਬਹੁਤ ਦੁਨੀਆ ਵੇਚ ਰਹੀ ਆ, ਕੋਈ ਇੱਕ ਨਹੀਂ, ਪੰਜ ਸੱਤ ਖਾਣ ਵਾਲੇ ਘੱਟ ਨੇ, ਵੇਚਣ ਵਾਲੇ ਜ਼ਿਆਦਾ ਨਾ।
ਬੱਚੇ ਦੀ ਹਾਲਤ ਤਾਂ
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੇ ਬੱਚਿਆਂ ਨੂੰ ਜ਼ਿੰਦਗੀ ਚਾਹੀਦੀ ਹੈ।
ਸਾਰੀ ਬੋਲਿਓ।
ਸਰਕਾਰ ਬੱਚਿਆਂ ਦੀ ਜ਼ਿੰਦਗੀ ਚਾਹੀਦੀ ਹੈ। ਸਰਕਾਰ ਵੋਟਾਂ ਲੈ ਲੈਂਦੀ ਹੈ, Police ਵਾਲੇ ਹੀ ਲੰਘਾਉਂਦੇ ਆ, Police ਵਾਲੇ ਰੋਕ ਨਹੀਂ ਕਰ ਰਹੇ ਕੋਈ ਵੀ।
ਉਹ ਕਰਦਾ।
ਬਾਗਵਾਲੀ ਪਤਾ ਲੱਗਿਆ ਇੱਥੇ ਥੋੜਾ ਗੋਲੀਆਂ ਤੇ ਨਸ਼ਾ ਵਿਕਦਾ ਪਿਆ। ਅਸੀਂ ਲੋਕਾਂ ਦੇ ਨਾਲ ਇਹ ਗੱਲ ਕਰਨ ਆਏ ਸੀ ਕਿ ਸਾਨੂੰ ਦੱਸੋ, ਸਾਡੀ ਹੈਲਪ ਕਰੋ ਦੱਸਣ ਦੇ ਵਿੱਚ ਕਿ ਪਿੰਡ ਵਿੱਚੋਂ ਕਿੱਥੋਂ ਨਸ਼ਾ ਆਉਂਦਾ ਹੈ। ਤੇ ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਅਸੀਂ ਉਹਨਾਂ ਨੂੰ ਵਾਅਦਾ ਕਰਦੇ ਹਾਂ, ਦਾਅਵਾ ਵੀ ਕੀਤਾ ਕਿ ਜਿਹੜੇ ਵੀ ਇੱਥੇ ਲੋਕੀ ਨਸ਼ਾ ਵੇਚਦੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਮੈਮ, ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਕਹਿੰਦੇ ਮੌਤਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਇਸ ਪਿੰਡ ਦੇ ਵਿੱਚ ਨੌਜਵਾਨਾਂ ਦੀਆਂ ਪਿਛਲੇ ਦਿਨਾਂ।
ਕੋਈ ਗੱਲ ਨਹੀਂ ਜੀ, ਸਾਨੂੰ ਪਤਾ ਲੱਗਿਆ। ਮੈਂ ਜਿੱਦਾਂ ਇਨਫੋਰਮੇਸ਼ਨ ਮਿਲੀ ਸੀ, ਮੈਂ ਨਾਲ ਹੀ ਇੱਥੇ ਆ ਗਈ ਹਾਂ ਤੇ ਪਿੰਡਾਂ ਵਾਲਿਆਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਰਲ ਮਿਲ ਕੇ ਇੱਥੇ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਅੱਜ ਜੋ ਪਿੰਡ ਜੱਸੀ ਬਾਗਵਾਲੀ ਦੇ ਲੋਕਾਂ ਵੱਲੋਂ ਨਸ਼ੇ ਦੇ ਖਿਲਾਫ ਇੱਕ ਇਕੱਠ ਕੀਤਾ ਗਿਆ ਸੀ, ਤਾਂ ਉਸ ਇਕੱਠ ਵਿੱਚ ਬਠਿੰਡਾ ਦਿਹਾਤੀ ਦੇ DSP ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਸਨ। ਤਾਂ ਉਹਨਾਂ ਨੇ ਪਿੰਡ ਵਾਸੀਆਂ ਨੂੰ ਇਹੀ ਵਿਸ਼ਵਾਸ ਦਿਵਾਇਆ ਹੈ ਕਿ ਕਿਸੇ ਵੀ ਕੀਮਤ ਤੇ ਪਿੰਡ ਵਿੱਚ ਨਸ਼ੇ ਦੀ ਸਪਲਾਈ ਨਹੀਂ ਹੋਣ ਦਿੱਤੀ ਜਾਵੇਗੀ ਅਤੇ ਨਸ਼ੇ ਦੇ ਸੌਦਾਗਰਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਦਿੱਤਾ ਜਾਵੇਗਾ। Ajit WebTV ਲਈ Sangat Mandi ਤੋਂ ਦੀਪਕ ਸ਼ਰਮਾ ਦੇ ਨਾਲ ਮਲਕੀਤ ਸਿੰਘ ਦੀ ਵਿਸ਼ੇਸ਼ Report.